ਸਾਈਨ ਬੋਰਡ ਲਾਉਣਾ ਸੀ ਆਦਾ ਅਣਜਾਣ ਬੰਦਾ ਵੀ ਕਹਿ ਸਕਦਾ ਉਹਦੇ ਵਿੱਚ ਤਾਂ ਫਿਰ ਤੁਸੀਂ ਕਹਿੰਦੇ ਹੋ ਮੁਹੱਲੇ ਦੀ ਆ।
ਕੋਈ ਇੰਡੀਕੇਸ਼ਨ ਦੇਣਾ ਸੀਗਾ ਜਾਂ ਤਾਂ ਕੋਈ
ਹਾਂਜੀ, ਉਹ ਚਲੋ ਉਸ ਠੇਕੇਦਾਰ ਦੀ ਹੈ ਗਲਤੀ ਹੈ, ਇਸੇ ਪੁਆਇੰਟ ਤੇ ਅਸੀਂ ਉਹਨੂੰ ਚਿੱਠੀ ਵੀ ਕੱਢੀ ਹੈ।
ਕਵਰ ਕਰਤਾ ਜੀ ਉਹ?
ਹਾਂਜੀ, ਉਹ ਅਸੀਂ ਹੁਣ ਕਵਰ ਕਰ ਰਹੇ ਹਾਂ ਜੀ, ਹੁਣੇ ਗਏ ਹਾਂ ਅੱਜ ਅਸੀਂ ਜੀ, ਅੱਧੇ ਘੰਟੇ ਦੇ ਵਿੱਚ ਵਿੱਚ ਉਹ ਕਵਰ ਹੋ ਜਾਊਗਾ।
2 ਦਿਨ ਹੋ ਗਏ, ਅਜੇ ਤੱਕ ਕਵਰ ਹੀ ਨਹੀਂ ਕੀਤਾ ਜੀ।
ਉਹ ਸਰ ਗੱਲ ਇਹ ਹੈ ਵੀ ਕਵਰ ਆਪਾਂ ਕਰ ਲਾਂਗੇ ਹੁਣ, ਉਹ ਥੋੜ੍ਹਾ ਜਿਹਾ ਨਾ ਬਾਰਿਸ਼ ਕਰਕੇ ਦਿੱਕਤ ਕ੍ਰੀਏਟ ਹੋ ਗਈ।
ਹਾਂ, ਸਲੈਬ ਸੀ ਕੋਈ ਸਲੈਬ ਹੈ ਉੱਪਰ, ਉੱਪਰ ਗਾਰਾ ਸੀਗਾ, ਬਸ ਪੈਰ ਰੱਖਿਆ ਤੇ ਨੀਚੇ ਗਿਰ ਗਈ।
ਤੁਸੀਂ ਕਿੱਥੇ ਜਾ ਰਹੇ ਸੀਗੇ?
ਅਸੀਂ ਮਾਰਕੀਟ ਤੋਂ ਆ ਰਹੇ ਸੀਗੇ।
ਅੱਛਾ ਜੀ। ਤੁਹਾਨੂੰ ਬਿਲਕੁਲ ਨਹੀਂ ਅੰਦਾਜ਼ਾ ਹੋਇਆ?
ਨਹੀਂ ਜੀ।
ਅੱਛਾ।
ਤੇ ਫਿਰ ਕਿਹਨੇ ਕੱਢਿਆ ਜੀ, ਕਿਹਨੇ ਰੌਲਾ ਪਾਇਆ ਮੌਕੇ ਤੇ?
ਮੇਰੀ ਬਹੂ ਨਾਲ ਸੀ, ਬੇਟੀ ਨਾਲ ਸੀ, ਉਹਨਾਂ ਨੇ ਰੌਲਾ ਪਾਇਆ। ਹਾਂ, ਛੋਟਾ ਬੱਚਾ 1.5 ਸਾਲ ਦਾ ਸੀ, ਉਹ ਵੀ ਨਾਲ ਸੀਗਾ। ਉਹਨਾਂ ਨੇ ਹਜੇ ਜੇ ਕੁਛ ਹੋ ਜਾਂਦਾ ਬੱਚੇ ਨੂੰ ਫਿਰ।
ਪਹਿਲਾਂ ਤੁਹਾਡੀ ਗੋਦੀ ਦੇ ਵਿੱਚ ਸੀ ਪਹਿਲਾਂ?
ਪਰ ਹਾਂਜੀ, ਹਾਂਜੀ, ਹਾਂ।
ਤੁਸੀਂ ਉਹ ਚੱਕਿਆ ਹੋਇਆ ਸੀ ਬੱਚੇ ਨੂੰ?
ਹਾਂਜੀ।
ਅੱਛਾ।
ਉਹ ਦੋ ਪਹਿਲੇ ਲਿਆ ਰਹਿੰਦੇ ਤੋਂ।
ਲਿਆ, ਹਾਂਜੀ।
ਤੇ ਫਿਰ ਤੁਸੀਂ ਐਡਮਿਟ ਵੀ ਰਹੇ, ਕਿੰਨੇ ਦਿਨ ਐਡਮਿਟ ਰਹੇ ਹਸਪਤਾਲ 'ਚ?
3-4 ਦਿਨ ਰਹੇ ਹਾਂ ਜੀ।
ਅੱਛਾ ਜੀ।
ਹਾਂਜੀ।
ਹਾਂ।
ਡਾਕਟਰ ਕੀ ਕਹਿੰਦੇ ਸੀਗੇ?
ਬਸ ਉਹ ਪਾਣੀ ਗੰਦਾ ਅੰਦਰ ਚਲਾ ਗਿਆ।
ਹੂੰ। ਹੁਣ ਤਬੀਅਤ ਤੁਹਾਡੀ ਕਿਸ ਤਰ੍ਹਾਂ?
ਹਜੇ ਤਾਂ ਪ੍ਰੋਪਰ ਠੀਕ ਨਹੀਂ ਹੈ।
ਹੂੰ।
ਉਹਨਾਂ ਕਿਹਾ ਵੀ ਟ੍ਰੀਟਮੈਂਟ ਚੱਲੇਗਾ ਹਜੇ।
ਅੱਛਾ, ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਕਿ ਉਹ ਤੁਹਾਡੇ ਨਾਲ ਤਾਂ ਹਾਦਸਾ ਵਾਪਰਿਆ, ਵੀ ਅੱਗੇ ਤੋਂ ਕਿਸੇ ਨਾਲ ਨਾ ਵਾਪਰੇ?
ਬਸ ਅਸੀਂ ਚਾਹੁੰਦੇ ਹਾਂ ਚਲੋ ਵੀ ਉੱਥੇ ਪੱਕਾ ਵੀ ਹੋ ਜਾਵੇ, ਸਲੈਬਾਂ ਵਗੈਰਾ ਸਾਰਾ ਕਵਰ ਹੋ ਜਾਵੇ।
ਹੂੰ।
ਅਸੀਂ ਮਾਰਕੀਟ ਤੋਂ ਆ ਰਹੇ ਸੀ ਤਾਂ ਉੱਧਰ ਬਿਲਕੁਲ ਗਾਰਾ ਐਵੇਂ ਲੱਗ ਰਿਹਾ ਸੀ ਕਿ ਜਿਵੇਂ ਸਲੈਬ ਬਣੀ ਹੁੰਦੀ ਹੈ।
ਹੂੰ।
ਸੋ ਪਤਾ ਨਹੀਂ ਲੱਗਿਆ ਇਸ ਕਰਕੇ।
ਤੁਸੀਂ ਵੀ ਨਾਲ ਸੀ, ਫਿਰ ਤੁਸੀਂ ਰੌਲਾ ਪਾਇਆ ਤੇ ਇੱਕ ਵਾਰ ਤਾਂ ਤੁਹਾਨੂੰ ਵੀ ਨਹੀਂ ਪਤਾ ਲੱਗਿਆ ਵੀ ਕਿੱਥੇ ਗਿਆ ਤੁਹਾਡੇ ਮੰਮੀ?
ਹਾਂਜੀ। ਹਾਂਜੀ ਹਾਂ, ਬਿਲਕੁਲ ਡਿੱਪ ਕਰ ਗਏ ਸੀ ਪਾਣੀ ਦੇ ਵਿੱਚ ਅਤੇ ਸਾਨੂੰ ਪਤਾ ਨਹੀਂ ਲੱਗਿਆ ਇੱਕ ਵਾਰ ਤਾਂ ਵੀ ਕਿੱਥੇ ਗਏ ਉਹ।
ਹੂੰ। ਫਿਰ ਜਦੋਂ ਤੁਸੀਂ ਰੌਲਾ ਪਾਇਆ, ਫਿਰ ਮਦਦ ਲਈ ਵੀ ਆਏ ਲੋਕ ਉੱਥੇ?
ਹਾਂਜੀ ਹਾਂ।
ਹੂੰ। ਫਿਰ ਕੱਢਿਆ ਮੌਕੇ ਤੇ?
ਹਾਂਜੀ, ਉਹਨਾਂ ਨੇ ਮੌਕੇ 'ਤੇ ਨਾਲ ਨਾਲ ਹੀ ਕੱਢ ਲਿਆ।
ਹੂੰ।
ਤਾਂ ਬਚਾਅ ਰਹਿ ਗਿਆ ਉਹਨਾਂ ਦਾ।
ਜੇ ਸਮੇਂ ਰਹਿੰਦੇ ਨਾ ਰੌਲਾ ਪਾਇਆ ਜਾਂਦਾ ਤਾਂ ਤੁਹਾਨੂੰ
ਵੱਡਾ ਹਾਦਸਾ ਵੀ ਵਾਪਰ ਸਕਦਾ ਸੀ।
ਹਾਂਜੀ ਹਾਂ, ਵੱਡਾ ਹਾਦਸਾ ਵਾਪਰ, ਇਹ ਸਾਰੀ ਪ੍ਰਸ਼ਾਸਨ ਦੀ ਗਲਤੀ ਹੈ ਵੀ ਕੋਈ ਉਹਨਾਂ ਨੇ ਕੋਈ ਸਾਈਨ ਬੋਰਡ ਨਹੀਂ ਰੱਖਿਆ ਹੋਇਆ ਸੀ ਵੀ ਰਿਸਕ ਦਾ ਕੁਛ ਵੀ, ਜਾਂ ਫਿਰ ਉਸਨੂੰ ਪੱਕਾ ਕੀਤਾ ਜਾਵੇ ਉਸ ਜਗ੍ਹਾ ਨੂੰ ਹੀ, ਕਿਉਂਕਿ ਇਹ ਤਾਂ ਚਲੋ ਬਚਾਅ ਰਹਿ ਗਿਆ ਅਤੇ ਵਰਨਾ ਬਹੁਤ ਵੱਡਾ ਹਾਦਸਾ ਹੋ ਸਕਦਾ ਸੀ।
ਹੂੰ ਹੂੰ। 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 ਵੀ ਹੁਣ ਜਿਹੜਾ ਪ੍ਰਸ਼ਾਸਨ ਜਾਗੇ ਜਾਂ ਨਗਰ ਕੌਂਸਲ, ਕਿਸ ਤਰ੍ਹਾਂ ਦੇਖਦੇ ਹੋ?
ਫਿਰ ਇਹ ਤਾਂ ਇਹ ਗੱਲ ਹੋ ਗਈ ਵੀ ਪਹਿਲਾਂ ਇਹ ਤਾਂ ਇਸਦਾ ਪਹਿਲਾਂ ਹੀ ਧਿਆਨ ਰੱਖਣਾ ਚਾਹੀਦਾ ਸੀ ਕਿ ਕੋਈ ਗਿਰੇ। ਇਸ ਤੋਂ ਪਹਿਲਾਂ ਵੀ ਬਹੁਤ ਹਾਦਸੇ ਉੱਥੇ ਹੋ ਚੁੱਕੇ ਨੇ ਜੀ।
ਹੂੰ
ਇਹ ਕੋਈ ਪਹਿਲੀ ਗੱਲ ਨਹੀਂ, ਬਹੁਤ ਵਾਰੀ ਕਈਆਂ ਨੇ ਜਾਨਾਂ ਗਵਾਈਆਂ ਨੇ।
ਹੂੰ। ਜਿਵੇਂ ਤੁਹਾਡੇ ਜਿਹੜਾ ਹੈਗਾ ਫੰਕਸ਼ਨ ਵੀ ਆ, ਫੰਕਸ਼ਨ ਇੱਕ ਵਾਰੀ ਤਾਂ ਤੁਹਾਡਾ ਜਿਹੜਾ ਹੈਗੇ ਜਿਵੇਂ ਸ਼ੋਪਿੰਗ ਕਰਨੀ ਸੀ, ਉਹ ਵੀ ਤੁਹਾਡੀ ਜਿਹੜਾ ਡਿਸਟਰਬ ਹੋ ਗਈ ਸੀ, ਹਸਪੀਟਲ ਰਹੇ ਨੇ 3-4 ਦਿਨ।
ਹਾਂਜੀ, ਨੈਚੁਰਲੀ ਉਹ ਸਾਰੇ ਹੀ ਟੈਂਸਡ ਹੋ ਗਏ ਸੀ ਅਤੇ ਉਹ ਮਾਹੌਲ ਹੀ ਸਾਰਾ ਖਰਾਬ ਹੋ ਗਿਆ ਸੀ ਉਸ ਟਾਈਮ ਕਿ ਸਮਝ ਹੀ ਨਹੀਂ ਆਇਆ ਵੀ ਕੀ ਕਰੀਏ।
ਹੂੰ। ਹੂੰ।
ਤੇ ਹੁਣ ਕਿਸ ਤਰ੍ਹਾਂ ਨੇ ਮਦਰ ਤੁਹਾਡੇ?
ਉਹਨਾਂ ਦੇ ਹਜੇ ਇਨਫੈਕਸ਼ਨ ਦੱਸੀ ਹੈ ਡਾਕਟਰ ਨੇ ਅਤੇ ਉਹਨਾਂ ਨੂੰ ਹਜੇ ਟਾਈਮ ਲੱਗ ਜਾਏਗਾ। ਡਾਕਟਰ ਨੇ ਕਿਹਾ ਵੀ ਜਲਦੀ ਨਹੀਂ ਹੋਣਗੇ ਠੀਕ, ਥੋੜ੍ਹਾ ਟਾਈਮ ਲੱਗੇਗਾ। ਅਤੇ ਪਹਿਲਾਂ ਤਾਂ ਉਹਨਾਂ ਦੇ ਵੀ ਸਾਹ ਦੀ ਵੀ ਪ੍ਰੋਬਲਮ ਹੋਣ ਲੱਗ ਗਈ ਸੀ।
ਕਿਸ ਤਰ੍ਹਾਂ ਦੇਖਦੇ ਹੋ, ਖਬਰਾਂ ਨਸ਼ਰ ਹੋਣ ਤੋਂ ਬਾਅਦ ਕਿਉਂ ਜਾਗਦਾ ਪ੍ਰਸ਼ਾਸਨ? ਪਹਿਲਾਂ ਵੀ ਤਾਂ ਧਿਆਨ ਦੇਣਾ ਚਾਹੀਦਾ ਗਾ।
ਹਾਂਜੀ, ਇਹ ਤਾਂ ਪਹਿਲਾਂ ਹੀ ਧਿਆਨ ਦੇਣਾ ਚਾਹੀਦਾ ਵੀ ਉਹ ਹਾਦਸਾ ਵੀ ਵਾਪਰ ਜੇ ਕਿਸੇ ਨਾਲ ਕੋਈ ਵੱਡਾ, ਉਸ ਤੋਂ ਬਾਅਦ ਜਾਗੇ ਨਾ ਜਾਗੇ ਦਾ ਕੋਈ ਫਾਇਦਾ ਨਹੀਂ।
ਤੁਹਾਡੇ ਨਾਲ ਬੱਚਾ ਵੀ ਸੀਗਾ ਹਨਾ?
ਬੱਚਾ ਵੀ ਸੀ ਜਿਵੇਂ ਪਹਿਲਾਂ?
ਹਾਂਜੀ, ਮੇਰੀ ਬੇਟੀ ਹੈ
ਅੱਛਾ ਜੀ।
ਹੂੰ ਹੂੰ।
ਅਤੇ ਉਹ ਪਿੱਛੇ ਹੀ ਰਹਿ ਗਈ। ਉਸ ਪਹਿਲਾਂ 2 ਮਿੰਟ ਪਹਿਲਾਂ ਹੀ ਅਸੀਂ ਮੰਮੀ ਤੋਂ ਲਈ ਹੈ
ਅੱਛਾ।
ਅੱਛਾ।
ਵਾਪਿਸ, ਅਤੇ ਬਸ 2 ਮਿੰਟ ਦਾ ਹੀ ਫਰਕ ਰਹਿ ਗਿਆ, ਵਰਨਾ ਉਹ ਵੀ ਦੇਖੋ, ਉਹ ਛੋਟੀ ਜਿਹੀ ਬੱਚੀ 1.5-2 ਸਾਲ ਦੀ।
ਸਾਨੂੰ ਬੀਤੇ ਦਿਨ ਲੇਡੀਜ਼ ਜਿਹੜੇ ਹੈਗਾ ਗੰਦੇ ਨਾਲੇ 'ਚ ਗਿਰ ਗਈ, ਕੀ ਲੱਗਦਾ ਕਿ ਹੈਗਾ ਨਗਰ ਕੌਂਸਲ ਜਾਗ ਨਹੀਂ ਰਿਹਾ? ਕੀ ਕਾਰਨ ਹੈਗਾ ਜਿਹੜਾ ਲਗਾਤਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ?
ਦੇਖੋ ਜੀ, ਲਗਾਤਾਰ ਤਾਂ ਨਹੀਂ ਹੈ, ਇਹ ਘਟਨਾ ਪਹਿਲੀ ਘਟਨਾ ਹੈ। ਉੱਥੇ ਅਸਲ ਮੇਂ ਸਾਡੀ ਨਾਲੇ ਦੀ ਚੱਲ ਰਹੀ ਸੀ ਸਫਾਈ, ਜਿਹਦੇ ਕਰਕੇ ਉੱਥੇ ਸਲੈਬ ਚੱਕ ਕੇ ਥੋੜ੍ਹੀ ਜਿਹੀ ਪਰਾਂ ਰੱਖੀ ਗਈ ਤੇ ਮੀਨ ਟਾਈਮ ਚਲੋ ਲੇਡੀ ਦੇ ਨਹੀਂ ਇਹ ਧਿਆਨ 'ਚ ਆਇਆ, ਉਹਦੇ ਵਿੱਚ ਗਿਰ ਗਈ। ਦਿਖ ਵੀ ਨਹੀਂ ਰਿਹਾ ਵੈਸੇ ਚਲੋ ਵੀ ਉੱਥੇ ਨਾਲਾ ਇਸ ਤਰ੍ਹਾਂ ਹਨਾ। ਅਸੀਂ ਇਹ ਚੀਜ਼ ਦੀ ਥੋੜ੍ਹਾ ਜਿਹਾ ਮੰਨਦੇ ਹਾਂ ਵੀ ਠੇਕੇਦਾਰ ਨੂੰ ਉਹ ਚੀਜ਼ ਨੂੰ ਧਿਆਨ 'ਚ ਕਰਨਾ ਚਾਹੀਦਾ ਸੀ। ਅਸੀਂ ਠੇਕੇਦਾਰ ਨੂੰ ਚਿੱਠੀ ਵੀ ਲਿਖੀ ਹੈ ਇਸ ਪੁਆਇੰਟ 'ਤੇ। ਤੇ
ਠੇਕੇਦਾਰ ਕੌਣ ਆ ਜੀ?
ਠੇਕੇਦਾਰ ਤਾਂ ਜੀ ਸਾਡੇ ਹੈਗੇ ਨੇ ਜਿਹੜੀ ਸਫਾਈ ਵਾਲੇ ਨੇ, ਉਹ ਤਾਂ ਲੋਟ ਕੋਆਪਰੇਟਿਵ ਸੁਸਾਇਟੀ ਆ।
ਹਾਂ। ਕੀ ਲੇਡੀਜ਼ ਦਾ ਹਾਲ ਚਾਲ ਪੁੱਛਿਆ, ਉਹ ਕਿੰਨੇ ਦਿਨਾਂ ਤੋਂ ਐਡਮਿਟ ਆ ਹਸਪੀਟਲ 'ਚ?
ਹਾਂਜੀ ਹਾਂ, ਪੁੱਛਿਆ ਜੀ ਸਾਡੇ ਜੀ।
ਕੀ ਲੱਗਦਾ ਗਲਤੀ ਕਿਹਦੀ ਮੰਨਦੇ ਤੁਸੀਂ? ਲੇਡੀਜ਼ ਦੀ ਗਲਤੀ ਆ ਜਾਂ ਤੁਹਾਡੇ ਜਿਹੜੇ ਨਾਲਾ ਕੱਢ ਰਹੇ ਡਿਪਾਰਟਮੈਂਟ?
ਦੇਖੋ, ਇਤਫਾਕ ਹੋ ਗਿਆ ਇਹ ਕੰਮ, ਬਾਰਿਸ਼ ਸੀਗੀ ਤੇ ਸਾਡੀ ਸਫਾਈ ਵੀ ਚੱਲ ਰਹੀ ਸੀ, ਇਨਐਡਵਰਟੈਂਟਲੀ ਚਲੋ ਹੋਇਆ, ਸਲੈਬ ਪਰਾਂ ਰੱਖੀ ਗਈ ਹੈ। ਉਹ ਕਿਸੇ ਦੀ ਵੀ ਗਲਤੀ ਨਹੀਂ ਇਹਦੇ ਵਿੱਚ, ਬਾਰਿਸ਼ ਕਰਕੇ।
ਨਹੀਂ, ਜਦੋਂ ਸਲੈਬ ਚੱਕਿਆ, ਉੱਥੇ ਕੋਈ ਸਾਈਨ ਬੋਰਡ ਲਾਉਣਾ ਸੀ ਆਦਾ, ਅਣਜਾਣ ਬੰਦਾ ਵੀ ਕਹਿ ਸਕਦਾ ਉਹਦੇ ਵਿੱਚ ਤਾਂ।
ਕੋਈ ਇੰਡੀਕੇਸ਼ਨ ਦੇਣਾ ਸੀਗਾ ਜਾਂ ਤਾਂ ਕੋਈ।
ਫਿਰ ਤੁਸੀਂ ਕਹਿੰਦੇ ਹੋ ਮੁਹੱਲੇ ਦੀ ਆ।
ਹਾਂਜੀ, ਉਹ ਚਲੋ ਉਸ ਠੇਕੇਦਾਰ ਦੀ ਹੈ ਗਲਤੀ ਹੈ, ਇਸੇ ਪੁਆਇੰਟ 'ਤੇ ਅਸੀਂ ਉਹਨੂੰ ਚਿੱਠੀ ਵੀ ਕੱਢੀ ਹੈ। ਤੇ ਮੀਨ ਟਾਈਮ ਉੱਥੇ ਸੜਕ ਬਣਾਉਣ ਦਾ ਕੰਮ ਵੀ ਚੱਲ ਰਿਹਾ ਸੀਗਾ, ਦੋ ਕੰਮ ਚੱਲ ਰਹੇ ਸੀ, ਸਫਾਈ ਦਾ ਤੇ ਸੜਕ ਦਾ।
ਹੁਣ ਕਵਰ ਕਰਤਾ ਜੀ ਉਹ?
ਹਾਂਜੀ, ਉਹ ਅਸੀਂ ਹੁਣ ਕਵਰ ਕਰ ਰਹੇ ਹਾਂ ਜੀ, ਹੁਣੇ ਗਏ ਹਾਂ ਅੱਜ ਅਸੀਂ ਜੀ, ਅੱਧੇ ਘੰਟੇ ਦੇ ਵਿੱਚ ਵਿੱਚ ਉਹ ਕਵਰ ਹੋ ਜੂਗਾ।
2 ਦਿਨ ਹੋ ਗਏ, ਅਜੇ ਤੱਕ ਕਵਰ ਹੀ ਨਹੀਂ ਕੀਤਾ ਜੀ।
ਉਹ ਸਰ ਗੱਲ ਇਹ ਹੈ ਵੀ ਕਵਰ ਆਪਾਂ ਕਰ ਲਾਂਗੇ ਹੁਣ, ਉਹ ਥੋੜ੍ਹਾ ਜਿਹਾ ਨਾ ਬਾਰਿਸ਼ ਕਰਕੇ ਦਿੱਕਤ ਕ੍ਰੀਏਟ ਹੋ ਗਈ।